ਕਹਾਣੀ: ਨੂਰ ਜਮਾਲ ਤੇ ਜੰਝਾਲ ਦਿਓ। ਉਹ ਅੱਗੇ ਤੁਰੀ ਜਾਂਦੀ ਆ, ਤੁਰੀ ਜਾਂਦੀ ਆ, ਰਾਹ 'ਚ ਫੇਰ ਰਾਤ ਪੈ ਜਾਂਦੀ ਆ। ਅੱਗੇ ਉਹ ਕੀ ਵੇਂਹਦੀ ਆ ਕਿ ਅੱਗੇ ਇੱਕ ਕਿਲ੍ਹਾ ਏ ਤੇ ਉਹ ਉਸ ਕਿਲ੍ਹੇ ਵਿੱਚ ਚਲੀ ਜਾਂਦੀ ਆ। ਉੱਥੇ ਕੋਈ ਵੀ ਜੀਅ ਨਹੀਂ। ਅੱਗੇ ਇੱਕ ਚੁਬਾਰਾ ਹੈ, ਉਹ ਉਹਦੇ 'ਤੇ ਚੜ੍ਹ ਜਾਂਦੀ ਆ। ਉੱਥੇ ਉਹ ਕੀ ਵੇਖਦੀ ਆ ਕਿ ਇੱਕ ਕੁੜੀ ਬੈਠੀ ਆ ਤੇ ਉਹਨੇ ਵਿਆਹ ਵਾਲੇ ਕੱਪੜੇ ਪਾਏ ਹੋਏ ਆ, ਹੱਥੀਂ ਚੂੜਾ ਤੇ ਮਹਿੰਦੀ ਲੱਗੀ ਹੋਈ ਆ ਔਰ ਸਭ ਹਾਰ ਸ਼ਿੰਗਾਰ ਲੱਗਾ ਹੋਇਆ। ਉਹ ਉਹਨੂੰ ਪੁੱਛਦੀ ਆ, "ਭੈਣੇ, ਇੱਥੇ ਕੋਈ ਬੰਦਾ ਪਰਿੰਦਾ ਨਹੀਂ, ਤੂੰ ਇੱਥੇ ਕਿਵੇਂ ਬੈਠੀ ਐਂ?" ਉਹ ਕੁੜੀ ਕਹਿੰਦੀ ਆ ਕਿ ਅੱਜ ਮੇਰਾ ਵਿਆਹ ਸੀ ਤੇ ਇੱਕ ਦਿਓ ਮੇਰੇ 'ਤੇ ਆਸ਼ਿਕ ਸੀ, ਉਹਨੇ ਮੈਨੂੰ ਚੁੱਕ ਕੇ ਇੱਥੇ ਲੈ ਆਂਦਾ। ਹੁਣ ਤੂੰ ਵੀ ਇੱਥੇ ਆ ਗਈ ਏਂ, ਉਹਨੇ ਤੈਨੂੰ ਵੀ ਖਾ ਜਾਣਾ। ਉਹ ਹੁਣ ਮੇਰੀ ਜੰਝ ਦੇ ਬੰਦਿਆਂ ਨੂੰ ਖਾਣ ਵਾਸਤੇ ਲੈਣ ਗਿਆ ਹੈ, ਉਹਨਾਂ ਦੇ ਆਉਣ ਦਾ ਵੇਲਾ ਹੋ ਗਿਆ। ਔਹ ਵੇਖ, ਤੇਲ ਦਾ ਕੜਾਹਾ ਉੱਧਰ ਧਰਿਆ ਤੇ ਉਹਦੇ ਵਿੱਚ ਬੰਦੇ ਸੁੱਟ-ਸੁੱਟ ਕੇ ਭੁੰਨ-ਭੁੰਨ ਕੇ ਖਾਣਗੇ। ਉਹ ਉਹਨੂੰ ਕਹਿੰਦੀ ਆ, "ਚੱਲ ਖਾਂ, ਮੈਨੂੰ ਵਿਖਾ ਕਿਹੜਾ ਤੇਲ ਦਾ ਕੜਾਹਾ ਧਰਿਆ ਏ।" ਉਹ ਉੱਥੇ ਜਾ ਕੇ ਖਲੋ ਜਾਂਦੀ ਆ। ਉੱਧਰੋਂ ਦਿਓ ਵੀ ਆ ਜਾਂਦਾ ਹੈ। ਉਹਨਾਂ ਕਈ-ਕਈ ਬੰਦੇ ਮੋਢਿਆਂ 'ਤੇ ਚੁੱਕੇ ਆ। ਉਹਨਾਂ ਕਈ-ਕਈ ਬੰਦੇ ਮੋਢਿਆਂ 'ਤੇ ਚੁੱਕੇ ਆ। ਉਸ ਕੁੜੀ ਨੇ ਕੱਢਿਆ ਨਕਸ਼ ਤੇ ਜਦੋਂ ਕੀਤਾ ਦਿਓ ਦੇ ਸਾਹਮਣੇ ਤੇ ਉਹ ਕਹਿੰਦੇ ਆ ਕਿ ਕੋਈ ਵਲੀ ਆ ਗਿਆ, ਹੁਣ ਭੱਜਣ ਨੂੰ ਰਾਹ ਵੀ ਨਹੀਂ ਲੱਭਣਾ। ਉਹਨੇ ਆਖਿਆ, ਹੁਣ ਭੱਜਣ ਦੀ ਕੋਸ਼ਿਸ਼ ਵੀ ਨਾ ਕਰਨਾ, ਨਹੀਂ ਤੇ ਸਾਰਿਆਂ ਨੂੰ ਸਾੜ ਦਿਊਂ। ਬੰਦੇ ਦੇ ਪੁੱਤ ਬਣ ਕੇ ਖਲੋ ਜਾਓ ਇੱਥੇ ਈ। ਉਹ ਉਹਨਾਂ ਨੂੰ ਕਹਿੰਦੀ ਆ, ਮੈਂ ਤੁਹਾਨੂੰ ਛੱਡਣਾ ਨਹੀਂ, ਤੇ ਉਹ ਤਰਲੇ ਕੱਢਦੇ ਆ। ਉਹ ਕਹਿੰਦੀ ਆ ਕਿ ਆਪਣੇ ਸੁਲੇਮਾਨ ਪੈਗੰਬਰ ਦੀ ਸਹੁੰ ਖਾਓ ਤੇ ਇਹਨਾਂ ਜਾਂਝੀਆਂ ਨੂੰ ਤੇ ਇਸ ਕੁੜੀ ਨੂੰ ਜਿੱਥੋਂ ਲਿਆਂਦਾ ਸੀ, ਉੱਥੇ ਈ ਛੱਡ ਕੇ ਆਓ। ਉਹ ਜਾਂਝੀਆਂ ਤੇ ਕੁੜੀ ਨੂੰ ਉੱਥੇ ਛੱਡ ਆਉਂਦੇ ਆ ਜਿੱਥੋਂ ਲਿਆਂਦਾ ਸੀ। ਜਦ ਉਹ ਛੱਡ ਕੇ ਵਾਪਸ ਆਏ ਤਾਂ ਉਹ ਕਹਿੰਦੀ ਆ, ਮੈਂ ਤੁਹਾਨੂੰ ਤਾਂ ਛੱਡਦੀ ਆਂ, ਜੇ ਤੁਸੀਂ ਮੇਰਾ ਇੱਕ ਕੰਮ ਕਰੋਗੇ, ਮੈਂ ਤੁਹਾਨੂੰ ਤਾਂ ਬਖ਼ਸ਼ਾਂਗੀ, ਜੇ ਤੁਸੀਂ ਜੰਝਾਲ ਦਿਓ ਦੇ ਕਿਲ੍ਹੇ ਵਿੱਚ ਵੇਖ ਕੇ ਆਓਗੇ ਕਿ ਉੱਥੇ ਰਾਜੇ ਦਾ ਮੁੰਡਾ ਹੈਗਾ ਕਿ ਨਹੀਂ। ਉਹ ਕਹਿੰਦੇ ਆ ਕਿ ਲਓ, ਇਹਦੇ ਤੋਂ ਬਚੋ ਸਾਂ ਤੇ ਜੰਝਾਲ ਦਿਓ ਦੀ ਬਿਪਤਾ ਪੈ ਗਈ। ਉਹ ਕਹਿੰਦੀ, ਤੁਹਾਨੂੰ ਜਾਣਾ ਪੈਣਾ। ਉਹ ਹੌਸਲਾ ਕਰਕੇ ਕਹਿੰਦੇ ਆ, ਜਾਂਦੇ ਆਂ, ਜੇ ਦਿਓ ਆ ਜਾਊ ਤਾਂ ਉੱਥੋਂ ਭੱਜ ਜਾਵਾਂਗੇ। ਏਸ ਬਲਾ ਤੋਂ ਤਾਂ ਬਚੀਏ। ਉਹ ਸਾਰੇ ਚਲੇ ਜਾਂਦੇ ਆ। ਜਦੋਂ ਉੱਥੇ ਜਾਂਦੇ ਆ ਤਾਂ ਕਿਲ੍ਹੇ ਦੇ ਲਾਗੇ ਨਹੀਂ ਜਾਂਦੇ ਕਿ ਜੇ ਦਿਓ ਕਿਲ੍ਹੇ ਵਿੱਚ ਹੋਇਆ ਤਾਂ ਉਹਨੇ ਸਾਨੂੰ ਮਾਰ ਦੇਣਾ। ਇੱਕ ਦਿਓ ਤਗੜਾ ਹੁੰਦਾ, ਉਹ ਕਹਿੰਦਾ, ਤੁਸੀਂ ਇੱਥੇ ਖਲੋਵੋ ਤੇ ਮੈਂ ਵੇਖ ਕੇ ਆਉਂਦਾਂ। ਉਹ ਜਾ ਕੇ ਸੁੰਘ-ਸੁੰਘ ਕੇ ਵੇਂਹਦਾ ਕਿ ਦਿਓ ਹੈਗਾ ਕਿ ਨਹੀਂ ਹੈਗਾ। ਉਹਨੇ ਜਦੋਂ ਵੇਖਿਆ ਕਿ ਦਿਓ ਹੈ ਨਹੀਂ ਤਾਂ ਉਹ ਅੱਗੇ ਚਲਾ ਗਿਆ। ਜਦ ਉਹ ਅੱਗੇ ਗਿਆ ਤਾਂ ਜਾਂਦਿਆਂ ਨੂੰ ਅੱਗੇ ਉਹ ਕੁੜੀ ਨੂਰ ਜਮਾਲ ਬੈਠੀ ਆ।
ਤੇ ਉਹ ਰਾਜੇ ਦਾ ਮੁੰਡਾ ਵੀ ਬੈਠਾ। ਉਹ ਦੋਵਾਂ ਨੂੰ ਵੇਖ ਕੇ ਮੁੜ ਆਇਆ। ਆਣ ਕੇ ਦੂਜਿਆਂ ਨੂੰ ਕਹਿੰਦਾ ਕਿ ਦਿਓ ਹੈ ਨਹੀਂ ਤੇ ਮੁੰਡਾ ਕੁੜੀ ਹੈਗੇ। ਉਹ ਉੱਥੋਂ ਵੀ ਵਾਪਸ ਮੁੜ ਆਉਂਦੇ ਆ ਤੇ ਉਸ ਕੁੜੀ ਕੋਲ ਫੇਰ ਜਾਂਦੇ ਆ। ਉਹਨੂੰ ਆਣ ਕੇ ਕਹਿੰਦੇ ਆ ਕਿ ਅਸੀਂ ਉੱਥੋਂ ਪਤਾ ਲੈ ਕੇ ਆਏ ਹਾਂ। ਉੱਥੇ ਇੱਕ ਮੁੰਡਾ ਤੇ ਇੱਕ ਕੁੜੀ ਆ ਤੇ ਕੁੜੀ ਦਾ ਨਾਮ ਨੂਰ ਜਮਾਲ ਏ। ਕੁੜੀ ਉਸ ਨੂੰ ਕਹਿੰਦੀ ਆ, ਚੰਗਾ ਤੁਸੀਂ ਹੁਣ ਜਾਓ, ਤੇ ਆਪ ਉਹ ਅਗਾਂਹ ਤੁਰ ਪੈਂਦੀ ਆ। ਉਹ ਤੁਰੀ ਜਾਂਦੀ ਆ, ਤੁਰੀ ਜਾਂਦੀ ਆ, ਅੱਗੇ ਇੱਕ ਦਰਿਆ ਆ ਜਾਂਦਾ। ਉਸ ਦਰਿਆ ਦੇ ਦੂਜੇ ਬੰਨੇ ਦਿਓ ਜੰਜਾਲ ਦਾ ਕਿਲ੍ਹਾ ਹੁੰਦਾ। ਉਹ ਸੋਚਦੀ ਆ ਕਿ ਹੁਣ ਕਿਲ੍ਹਾ ਤੇ ਆ ਗਿਆ, ਪਰ ਦਰਿਆ ਕਿਵੇਂ ਪਾਰ ਲੰਘਾਵਾਂ? ਉਹ ਅਜੇ ਵਿਚਾਰਾਂ ਕਰਦੀ ਆ ਤੇ ਉੱਧਰੋਂ ਇੱਕ ਲੱਕੜ ਦਰਿਆ ਵਿੱਚ ਰੁੜ੍ਹਦੀ ਆਉਂਦੀ ਆ। ਉਹ ਛਾਲ ਮਾਰ ਕੇ ਲੱਕੜ ਦੇ ਉੱਤੇ ਚੜ੍ਹ ਜਾਂਦੀ ਆ ਕਿ ਚਲੋ ਕਿਤੇ ਨਾ ਕਿਤੇ ਤਾਂ ਪਾਰ ਲੱਗੂ ਈ। ਉਹ ਲੱਕੜ ਰੁੜ੍ਹਦੀ ਜਾਂਦੀ ਆ, ਰੁੜ੍ਹਦੀ ਜਾਂਦੀ ਆ ਤੇ ਕਿਸੇ ਪਾਰ ਨਹੀਂ ਲੱਗਦੀ ਤੇ ਫਿਰ ਇੱਕ ਘੁੰਮਣ ਘੇਰੀ 'ਚ ਜਾਂਦੀ ਆ। ਉਹ ਕੁੜੀ ਘੁੰਮਣ ਘੇਰੀ 'ਚ ਗੋਤੇ ਖਾਣ ਡਹਿ ਜਾਂਦੀ ਆ। ਉਹ ਫੇਰ ਰੱਬ ਅੱਗੇ ਅਰਦਾਸ ਕਰਦੀ ਹੈ ਕਿ ਹੇ ਰੱਬਾ, ਇੱਥੋਂ ਵੀ ਮੈਨੂੰ ਬਚਾ। ਉਹਦਾ ਨਕਸ਼ ਭਿੱਜ ਕੇ ਗਲ ਜਾਂਦਾ ਤੇ ਮਣਕਾ ਵੀ ਪਾਣੀ ਵਿੱਚ ਡਿੱਗ ਪੈਂਦਾ। ਉਹ ਫੇਰ ਘੁੰਮਣ ਘੇਰੀ ਵਿੱਚੋਂ ਨਿਕਲ ਕੇ ਰੋੜੇ ਪੈ ਜਾਂਦੀ ਆ। ਬਹੁਤ ਦੂਰ ਜਾ ਕੇ ਉਹ ਇੱਕ ਕੰਢੇ ਲੱਗ ਜਾਂਦੀ ਆ। ਜਦ ਉਹ ਬਾਹਰ ਨਿਕਲਦੀ ਹੈ ਤਾਂ ਉਸ ਕੋਲ ਕੁਝ ਵੀ ਨਹੀਂ, ਸਿਰਫ਼ ਗਲ ਦੇ ਕੱਪੜੇ ਹੀ ਬਾਕੀ ਰਹਿ ਜਾਂਦੇ ਆ। ਉਹ ਉੱਥੇ ਆਪਣੇ ਕੱਪੜੇ ਨਿਚੋੜਦੀ ਤੇ ਸੁਕਾਉਂਦੀ ਆ। ਉਹ ਆਪਣੇ ਦਿਲ ਵਿੱਚ ਸੋਚਦੀ ਆ, ਭਈ ਹੁਣ ਕਿਹੜੇ ਪਾਸੇ ਜਾਵਾਂ? ਨਕਸ਼ ਤੇ ਮਣਕਾ ਵੀ ਗੁਆਚ ਗਿਆ, ਹੁਣ ਕੀ ਕਰਾਂ? ਸੋਚਦਿਆਂ ਸੋਚਦਿਆਂ ਉਹ ਕੀ ਵੇਂਹਦੀ ਆ, ਸਾਹਮਣੇ ਇੱਕ ਚੀਜ਼ ਲਿਸ਼ਕਦੀ ਆ। ਉਹ ਉਹਦੇ ਵੱਲ ਤੁਰ ਪੈਂਦੀ ਆ। ਜਦ ਉਹ ਲਾਗੇ ਗਈ ਤਾਂ ਵੇਂਹਦੀ ਆ ਕਿ ਉਹ ਇੱਕ ਡੋਲੇ ਵਾਲੀ ਪਾਲਕੀ ਹੈ। ਉਹ ਪਾਲਕੀ ਦੇ ਕੋਲ ਆ ਜਾਂਦੀ ਹੈ ਤੇ ਵੇਂਹਦੀ ਹੈ ਕਿ ਉਸ ਪਾਲਕੀ ਵਿੱਚ ਇੱਕ ਨਵੀਂ ਵਿਆਹੀ ਕੁੜੀ ਬੈਠੀ ਹੁੰਦੀ ਹੈ। ਉਹ ਉਸ ਕੁੜੀ ਨੂੰ ਪੁੱਛਦੀ ਆ ਕਿ ਭੈਣਾ, ਤੂੰ ਇੱਥੇ ਕਿਵੇਂ ਆ ਗਈ ਐਂ? ਕੁੜੀ ਉਹਨੂੰ ਦੱਸਦੀ ਆ, ਭਈ ਮੈਨੂੰ ਇੱਕ ਰਾਜੇ ਦੇ ਮੁੰਡੇ ਨੇ ਵਿਆਹ ਕੇ ਲਿਆਂਦਾ ਸੀ ਤੇ ਜਦ ਅਸੀਂ ਇਹ ਦਰਿਆ ਪਾਰ ਕੀਤਾ ਤਾਂ ਦਰਿਆ ਦੇ ਕੰਢੇ ਕੁਹਾਰ ਪਾਲਕੀ ਰੱਖ ਕੇ ਸਾਹ ਲੈਣ ਲਈ ਬੈਠ ਗਏ। ਰਾਜੇ ਦਾ ਮੁੰਡਾ ਵੀ ਸਾਹ ਲੈਣ ਲੱਗ ਪਿਆ। ਰਾਜੇ ਦੇ ਮੁੰਡੇ ਨਾਲ ਸੀ ਇੱਕ ਗੋਲੀ ਤੇ ਉਸ ਗੋਲੀ ਨਾਲ ਰਾਜੇ ਦੇ ਮੁੰਡੇ ਦੀ ਯਾਰੀ ਸੀ। ਜਦ ਉਹ ਸਾਰੇ ਸਾਹ ਲੈਣ ਲੱਗੇ ਤਾਂ ਰਾਜੇ ਦਾ ਮੁੰਡਾ ਗੋਲੀ ਨੂੰ ਆਂਹਦਾ, ਗੋਲੀਏ, ਭਲਾ ਵੇਖ ਖਾਂ ਰਾਣੀ ਚੰਗੀ ਸੋਹਣੀ ਆ ਕਿ ਨਹੀਂ? ਉਸ ਗੋਲੀ ਨੇ ਵੇਖਣ ਲੱਗੀ ਨੇ ਮੇਰੇ ਮੂੰਹ 'ਤੇ ਕਾਲਖ ਮਲ ਦਿੱਤੀ ਤੇ ਰਾਜੇ ਦੇ ਮੁੰਡੇ ਨੂੰ ਜਾ ਕੇ ਕਹਿੰਦੀ ਆ ਕਿ ਤੇਰੀ ਰਾਣੀ ਤਾਂ ਸ਼ਾਹ ਕਾਲੀ ਆ, ਉਹਨੂੰ ਤੇ ਵੇਖਣ ਨੂੰ ਜੀਅ ਨਹੀਂ ਕਰਦਾ। ਰਾਜੇ ਦਾ ਮੁੰਡਾ ਮੈਨੂੰ ਇੱਥੇ ਛੱਡ ਗਿਆ ਤੇ ਆਪ ਚਲਾ ਗਿਆ। ਮੈਂ ਕੁਹਾਰਾਂ ਨੂੰ ਕਿਹਾ, ਤੁਸੀਂ ਪਿਛਾਂਹ ਮੁੜ ਜਾਓ ਤੇ ਜਾ ਕੇ ਮੇਰੇ ਮਾਂ-ਬਾਪ ਨੂੰ ਨਾ ਦੱਸਿਓ ਭਈ ਆਹ ਗੱਲ ਹੋਈ ਐ। ਮੇਰੇ ਨਾਲ ਜੋ ਬਣੀ ਮੈਂ ਆਪੇ ਕੱਟ ਲਵਾਂਗੀ। ਹੁਣ ਤੂੰ ਮਿਲ ਪਈ ਏਂ, ਚੱਲ ਕਿਸੇ ਪਾਸੇ ਲੱਗੀਏ। ਇੱਥੇ ਕੋਈ ਜੰਗਲੀ ਜਾਨਵਰ ਖਾ ਜਾਊਗਾ।
ਰੱਬ ਰਾਖਾ।